ਮੈਂ ਇਹ ਵੀਡੀਓ ਪਿੰਡ ਸੋਹਣਗੜ੍ਹ ਤੋਂ ਰਿਕਾਰਡ ਕਰ ਰਿਹਾ। ਤਾਂ ਸਾਡੇ ਪਿੰਡ ਦੀ ਨਾ ਸੇਮ ਨਾਲੀ ਐਨ ਨੱਕੋ ਨੱਕ ਹੋਈ ਪਈ ਆ, ਨਾਲ ਮੈਂ ਵੀਡੀਓ ਵੀ ਲਾ ਰਿਹਾ ਤੇ ਤੁਸੀਂ ਇਹ 'ਚ ਦੇਖੋ ਤਾਂ ਜਿੱਥੇ ਸਾਰਾ ਪਿੰਡ ਹੀ ਨਾ ਇੱਕ ਚਿੰਤਾ ਦੇ ਵਿੱਚ ਆ ਕਿ ਜੇ ਇੱਕ ਮੀਂਹ ਹੋਰ ਆ ਗਿਆ ਤਾਂ ਅਸੀਂ ਜਮਾਂ ਹੀ ਡੁੱਬ ਜਾਂਗੇ। ਤਾਂ ਸਾਰੇ ਝੋਨਿਆਂ ਦੇ ਵਿੱਚ ਆਸੇ-ਪਾਸੇ ਜਿਹੜਾ ਹੈ ਪੂਰਾ ਝੋਨੇ ਡੁੱਬੇ ਪਏ ਹੈਗੇ ਆ। ਤਾਂ ਉੱਥੇ ਹੀ ਸੋਹਣਗੜ੍ਹ ਫਾਰਮਵਰਸਿਟੀ ਦੇ ਵਿੱਚ ਜਿਹੜਾ ਕਿ ਪਾਣੀ ਬੂੰਦ ਵੀ ਹੈ ਨਹੀਂਗਾ ਤੇ ਬਾਈ ਕਮਲਜੀਤ ਜਮਾਂ ਕਿਸੇ ਚਿੰਤਾ ਦੇ ਵਿੱਚ ਨਹੀਂ ਹੈਗੇ ਤੇ ਜਮਾਂ ਟੈਨਸ਼ਨ ਫਰੀ ਨੇ। ਤੇ ਮੈਂ ਜਦੋਂ ਆਸੇ-ਪਾਸੇ ਦਾ ਮਾਹੌਲ ਦੇਖ ਰਿਹਾ ਸੀਗਾ ਨਾ, ਤਾਂ ਉਦੋਂ ਮੈਂ ਸੋਚਿਆ ਕਿ ਮੈਂ ਨਾ ਵੀ ਫਾਰਮਵਰਸਿਟੀ ਦੇ ਵਿੱਚ ਜਾਣਾ ਤੇ ਬਾਈ ਨੂੰ ਕਮਲਜੀਤ ਨੂੰ ਪੁੱਛਦਾ ਵੀ ਇਹ ਕੀ ਸਿਸਟਮ ਹੈਗਾ, ਕਿਉਂਕਿ ਨਾ ਉਹਨਾਂ ਦੇ ਨਾਲ ਕੋਈ ਵੀ ਕਦੇ ਵੀ ਕੋਈ ਵੀ ਗੱਲ ਕਰ ਲਈਏ ਨਾ ਤਾਂ ਉਹ ਅਕਸਰ ਹੀ ਹਰੇਕ ਗੱਲ ਨੂੰ ਮਿੱਟੀ ਨਾਲ ਜੋੜ ਦਿੰਦੇ ਆ। ਤੇ ਜਦੋਂ ਇਹੀ ਗੱਲ ਬਣੀ ਕਿ ਜਦੋਂ ਮੈਂ ਆਇਆ ਇੱਥੇ ਆ ਕੇ ਵੇਖਿਆ ਤਾਂ ਫਾਰਮ ਦੇ ਵਿੱਚ ਨਾ ਕੋਈ ਬੂੰਦ ਪਾਣੀ ਦੀ ਵੀ ਹੈ ਨਹੀਂ, ਬੂੰਦ ਵੀ ਪਾਣੀ ਦੀ, ਤੁਸੀਂ ਆਪ ਵੀ ਦੇਖ ਰਹੇ ਹੋ। ਤੇ ਜੇਕਰ ਕਿਸੇ ਦਾ ਹੁਣ ਇਹ ਸਵਾਲ ਹੋਵੇ ਵੀ ਇਹ ਗੱਲ ਕਹਿਣੀ ਚਾਹੁੰਦਾ ਹੋਵੇ ਵੀ ਪਾਣੀ ਕੱਢਤਾ, ਤਾਂ ਉਹ ਮਤਲਬ ਹੀ ਨਹੀਂ ਹੈਗਾ, ਕਿਉਂਕਿ ਇੱਧਰ ਵੀ ਸੜਕ ਆ ਤੇ ਇੱਧਰੋਂ ਖਾਲਾ, ਅਗਲੇ ਪਾਸਿਓਂ ਫੇਰ ਸੜਕ ਆ, ਇੱਧਰੋਂ ਫੇਰ ਸਾਡੇ ਪਾਸੇ ਖਾਲਾ ਹੈਗਾ। ਤਾਂ ਬਾਕੀ ਵੀਹ ਏਕੜ ਦੇ ਵਿੱਚੋਂ ਪਾਣੀ ਕੋਈ ਨਿਕਲ ਨਹੀਂ ਸਕਦਾਗਾ। ਤੇ ਆਹ ਦੇਖੋ ਸਾਹਮਣੇ ਵਾਲਾ ਪਲਾਟ ਆ ਜਿਹੜਾ, ਉਹ ਵੀ ਸੁੱਕਾ ਪਿਆ। ਤੇ ਮੈਂ ਕਹਿਣਾ ਵੀ ਚੱਲ ਇੱਥੇ ਫਾਰਮ ਤੇ ਆ ਕੇ ਤੇ ਬਾਈ ਜੀ ਨੂੰ ਪੁੱਛਦੇ ਆ ਵੀ ਇਹਦਾ ਕੀ ਸਿਸਟਮ ਹੈਗਾ। ਬਾਈ ਵੀ ਸਾਹਮਣੇ ਟੱਕਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਜੀ।
ਤੇ ਆਪਣੇ ਨਾ ਪਿੰਡ ਦੇ ਹਾਲਾਤ ਆ ਜਿਹੜੇ ਜਮਾਂ ਡੁੱਬਣ ਕਿਨਾਰੇ ਹੋਏ ਪਏ ਆ, ਤੇ ਇੱਥੇ ਆਪਣੇ ਬੂੰਦ ਵੀ ਪਾਣੀ ਦੀ ਹੈ ਨਹੀਂਗੀ। ਇੱਕ ਤੁਸੀਂ ਅਕਸਰ ਇੱਕ ਗੱਲ ਕਰਦੇ ਹੁੰਦੇ ਹੋ ਵੀ ਜੋ ਕੁਝ ਵੀ ਹੈ ਉਹ ਮਿੱਟੀ ਨਾਲ ਜੋੜ ਦਿੰਦੇ ਆ।
ਹਾਂ।
ਤੇ ਫਿਰ ਮੈਂ ਤਾਂ ਹੀ ਫਿਰ ਕੈਮਰਾ ਪਹਿਲਾਂ ਚੱਕ ਲਿਆਂਦਾ।
<laughs> ਬਿਲਕੁਲ, ਮੈਂ ਨਾ ਜਦੋਂ ਵੀ ਇਹ ਗੱਲ ਕਹਿਣਾ ਕਈ ਲੋਕਾਂ ਨੂੰ ਬੜੀ ਅਟਪਟੀ ਜਿਹੀ ਗੱਲ ਲੱਗਦੀ ਹੈ ਕਿ ਹਰ ਸਮੱਸਿਆ ਜਿਹੜੀ, ਜਦੋਂ ਕੋਈ ਖੇਤੀ ਪ੍ਰਧਾਨ ਸੂਬਾ ਹੋਵੇ ਨਾ, ਕੋਈ ਸਟੇਟ ਜਿਹੜੀ ਹੈਗੀ ਐਗਰੀਕਲਚਰ ਬੇਸਡ ਹੈ, ਤਾਂ ਉਹਦੀ ਜਿਹੜੀ ਹਰ ਸਮੱਸਿਆ, ਕੋਈ ਵੀ ਸਮੱਸਿਆ ਹੈ, ਉਹ ਸਾਰੀਆਂ ਸਮੱਸਿਆਵਾਂ ਦੀ ਜਦੋਂ ਅਸੀਂ ਉਹਨੂੰ ਟਰੇਸ ਕਰਦੇ ਨਾ, ਤੇ ਇਹਦੀ ਰੂਟ ਕਾਜ਼ ਹੈ, ਜਿਹੜੀ ਉਹਦੀ ਜੜ ਹੈ, ਉਹ ਜਾ ਕੇ ਮਿੱਟੀ ਨਾਲ ਜੁੜ ਜਾਂਦੀ ਹੈ। ਤਾਂ ਮੈਂ ਪੰਜਾਬ ਦੀ ਜੇ ਗੱਲ ਕਰਾਂ ਤਾਂ ਹਰ ਸਮੱਸਿਆ ਦਾ ਸੰਬੰਧ ਮਿੱਟੀ ਨਾਲ ਹੈ। ਮਿੱਟੀ ਦੇ ਵਿੱਚੋਂ ਜਦੋਂ ਨਿਊਟ੍ਰੀਸ਼ਨ ਨਿਕਲਦਾ ਹੈ ਨਾ, ਮੰਨ ਲਓ ਮੇਰੇ ਖੇਤ 'ਚ ਕੋਲਾ ਨਿਕਲਦਾ ਹੁੰਦਾ, ਤਾਂ ਮੈਂ ਕੋਲਾ ਜਦੋਂ ਕੱਢ ਕੱਢ ਕੇ ਵੇਚਦਾ ਜਾਂਦਾ ਤਾਂ ਕੋਲਾ ਦਿਖਣਾ ਸੀਗਾ ਕਿ ਹੁਣ ਕੋਲਾ ਘਟ ਰਿਹਾ, ਖਦਾਨ ਡੂੰਘੀ ਹੋ ਰਹੀ ਹੈ। ਪਰ ਮੈਂ ਜਦੋਂ ਨਿਊਟ੍ਰੀਸ਼ਨ ਮਾਈਨਿੰਗ ਕਰੂੰਗਾ, ਮੈਂ ਨਿਊਟ੍ਰੀਸ਼ਨ ਕੱਢੂੰਗਾ ਤੇ ਵੇਚੀ ਚੱਲੂੰਗਾ, ਤਾਂ ਉਹ ਨਿਊਟ੍ਰੀਸ਼ਨ ਮਾਈਨਿੰਗ ਮੈਨੂੰ ਸਿੱਧੀ ਨਹੀਂ ਦਿਖਣੀ, ਉਹ ਸੋਇਲ ਕੰਪੈਕਟ ਹੋਊਗੀ, ਤਾਂ ਸੋਇਲ ਸਖਤ ਹੋ ਜਾਊਗੀ। ਤੁਸੀਂ ਦੇਖੋ ਜਦੋਂ ਸਾਡੀ ਮਿੱਟੀ ਦੇ ਵਿੱਚ ਨਿਊਟ੍ਰੀਸ਼ਨ ਸੀਗਾ ਤਾਂ ਇਹੀ ਸਾਡੀ ਖੇਤੀ ਬਲਦਾਂ ਨਾਲ ਹੋ ਜਾਂਦੀ ਸੀ, ਬਲਦ ਜ਼ਮੀਨ ਨੂੰ ਪੱਟ ਦਿੰਦੇ ਸੀ। ਜਿਉਂ-ਜਿਉਂ ਨਿਊਟ੍ਰੀਸ਼ਨ ਘਟਦਾ ਗਿਆ, ਤਿਉਂ-ਤਿਉਂ ਸੋਇਲ ਕੰਪੈਕਟ ਹੁੰਦੀ ਗਈ, ਤਾਂ ਟਰੈਕਟਰ।